ਗੁੱਡ ਮਾਰਨਿੰਗ ਮੇਰੇ ਵੱਲੋਂ ਸਾਰਿਆਂ ਨੂੰ। ਤੇ ਕਿਵੇਂ ਹੋ ਤੁਸੀਂ ਸਭ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਸਾਡੀ ਚੱਲਣ ਦੀ ਜੇ ਬੈੱਡ ਟੀ ਚੱਲਣ ਦੀ, ਦੇਖੋ
ਬੈਕ ਬੈਕ ਤਸਲੀਮ ਦੀ ਕੁਰਸੀ ਟੀ ਚੱਲਣ ਦੀ ਆ,
ਇਹ ਚੱਲਣ ਦੀ, ਇੱਕ Tashleen ਦੀ ਕੁਰਸੀ ਟੀ ਚੱਲਣ ਦੀ ਆ ਤੇ ਬਾਕੀਆਂ ਦੀ ਬੈੱਡ ਟੀ ਚੱਲਣ ਦੀ ਆ।
ਮੰਜੀ ਟੀ।
ਤੇ ਮੈਂ ਪਹਿਲਾਂ ਹੀ ਫਿਨਿਸ਼ ਕਰ ਲਈ ਆਪਣੀ, ਮੈਂ ਫਿਨਿਸ਼ ਕਰਕੇ ਅਜੇ ਕੱਪ ਰੱਖ ਕੇ ਹੀ ਆਇਆ ਜੀ।
ਉਹ ਤੇ ਮੈਂ ਪਾਪਾ ਨੂੰ ਕਿਹਾ ਸੀ।
ਲਾਈਵ ਦਿਖਾਉਣ ਡਿਆ ਜੀ ਤੁਹਾਨੂੰ। ਹਾਂ,
ਅੱਛਾ,
ਤੇ ਕਿਵੇਂ ਆ?
ਗਾਇਸ, ਜਿਹਨੇ ਸਾਨੂੰ ਮਿਲਣਾ ਸਾਡੇ ਸਕੂਲੇ ਆ ਜਾਓ।
ਹਾਂ, ਜਿਹਨੇ ਮਿਲਣਾ ਇਹਨਾਂ ਸਕੂਲੇ ਆ ਜਾਓ ਬਈ।
ਬੜੇ ਫੇਮਸ ਹੈ ਜੀ ਇਹ।
ਇਹ ਲੱਗੇ
ਇਹ ਬਹੁਤ ਫੇਮਸ, ਲੜਨ 'ਚ ਬਹੁਤ ਫੇਮਸ ਹੈ।
ਕਲਾਸ ਦੇ ਥਰਡ ਏ ਕਲਾਸ।
ਤਿੰਨੇ ਹੀ, ਤਿੰਨੇ ਹੀ ਲੜਨ ਦੇ ਵਿੱਚ ਦੇ। ਤੇ ਹੁਣ ਲੜ ਲਿਆ ਇੱਕ ਵਾਰੀ ਤਿੰਨਾਂ ਨੇ।
ਸਵੇਰੇ ਸਵੇਰੇ ਲੜਦੇ ਆ।
ਹਾਂ।
ਬ੍ਰਸ਼ ਕਰਨ ਤੋਂ ਪਹਿਲਾਂ ਮੈਂ ਕਰਨਾ ਵਾ, ਪਹਿਲਾਂ ਉਹ ਕਰਨਾ ਵਾ। ਅਜੇ ਸਾਡੇ ਦੋ ਵਾਸ਼ ਬੇਸਿਨ, ਇੱਕ ਅੰਦਰ ਆ ਤੇ ਇੱਕ ਬਾਹਰ ਆ। ਇੱਕ ਇੱਥੇ ਆ ਕਨੈਕਸ਼ਨ ਦਿੱਤਾ, ਇੱਥੇ ਵੀ ਬਣਾਉਣਾ ਵਾਸ਼
ਇਹ ਇੱਕ ਇੱਥੇ ਵੀ ਲੱਗਣਾ ਵਾਸ਼ ਬੇਸਿਨ, ਇਹਦੇ ਕਨੈਕਸ਼ਨ ਦਿੱਤਾ,
ਉੱਥੇ ਮੈਂ ਕਰੂੰਗੀ, ਉੱਥੇ ਮੈਂ ਕਰੂੰਗੀ।
ਇਹ ਕਨੈਕਸ਼ਨ ਇਹ ਲੱਗਣਾ ਇੱਥੇ ਜਣ ਦਸ ਬਾਰਾਂ ਦਿਨ ਤੱਕ ਲੱਗ ਜਾਊਗਾ।
ਇੱਥੇ ਹਾਂ।
ਉੱਥੇ ਮੈਂ ਕਰੂੰਗਾ, ਉੱਥੇ ਮੈਂ ਕਰੂੰਗਾ। ਠੰਡਾ ਪਾਣੀ ਹੋਣਾ ਹੀ ਗਰਮ ਵੀ ਲੱਗ ਜੂਗਾ ਏਦਾਂ।
ਤੇ ਚਲੋ ਠੀਕ ਹੈ ਫਿਰ, ਹੈਂ। ਤੁਸੀਂ ਕੁਝ ਵਿਚਾਰ ਪੈਦਾ ਕਰਨੇ ਕੁਝ?
ਵਿਚਾਰ ਮੇਰੇ ਵੱਲੋਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਮੇਰੇ ਭੈਣ ਭਰਾ, ਠੀਕ ਠਾਕ ਨੇ ਸਾਰੇ? ਤੇ ਮੇਰੀ ਇੱਕੋ ਰਿਕਵੈਸਟ ਹੈ ਕਿ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਕਿਉਂਕਿ ਵਿੱਚ ਕੋਈ ਗੱਲ ਨਹੀਂ, ਵਿੱਚੋਂ ਇਹ ਹੈ ਕਿ ਸਾਡੇ ਮਤਲਬ ਥੋੜੀ ਜਿਹੀ ਘਰ ਮਿਸਤਰੀ ਲੱਗਣ ਕਰਕੇ, ਥੋੜੇ ਕੰਮ ਕਰਕੇ ਸਾਡੇ ਕੋਲ ਕਦੀ ਕਦੀ ਵਲੌਗ ਨਹੀਂ ਪੈਂਦਾ। ਕੋਸ਼ਿਸ਼ ਸਾਡੀ ਪੂਰੀ ਹੈ ਕਿ ਡੇਲੀ ਵਲੌਗ ਪਾਈਏ, ਕਈ ਵਾਰ ਵਿੱਚ ਹੁਣ ਵੀ ਮਿਸ ਹੋ ਜਾਂਦਾ ਵਾ। ਤੇ ਚਲੋ ਕੋਸ਼ਿਸ਼ ਕਰੋ ਸਾਨੂੰ ਪਿਆਰ ਦਿਓ, ਤੇ ਸਾਨੂੰ ਤੁਹਾਡਾ ਪਿਆਰ ਵੇਖ ਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਰੀਲਸ, ਵਲੌਗ, ਸ਼ਾਰਟ ਸਾਰੇ ਪਾਵਾਂਗੇ। ਤੇ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਕਰੋ ਸਾਰੇ ਭੈਣ ਭਰਾ, ਪਿਆਰ ਦਿਓ, ਤੁਹਾਡੇ ਸਿਰ ਤੇ ਉਹਨਾਂ ਹੀ ਹੋਣਾ ਜੋ ਵੀ ਹੋਣਾ। ਤੇ ਹੁਣ ਪੀ ਲਈਏ ਚਾਹ, ਤੇ ਚਾਹ ਪੀਣ ਤੋਂ ਬਾਅਦ ਨੇ ਵਾਲ ਵੂਲ ਬਣਾਉਣੇ, ਬਸ ਵਾਲ ਤਰਨ ਪਾ ਲਈ ਤੂੰ।
ਠੀਕ ਹੈ।
ਹਾਂਜੀ, ਤੇ ਸਵੇਰ ਦੇ ਹੀ ਬਿਜ਼ੀ, ਇਹਨਾਂ ਨੂੰ ਸਕੂਲੇ ਭੇਜ ਕੇ ਤੇ ਆਪਾਂ ਆਪਣੀ ਦੁਕਾਨ ਦੀ ਥੋੜੀ ਜਿਹੀ ਅੱਜ ਸਾਫ਼ ਸਫਾਈ ਕੀਤੀ, ਥੋੜੀ ਜਿਹੀ ਵਾਧੂ ਸਾਫ਼ ਸਫਾਈ ਕੀਤੀ, ਦੁਕਾਨ ਪੂਰੀ ਧੋਤੀ, ਦਵਾਈਆਂ ਦਵਾਈਆਂ ਸੈੱਟ ਕੀਤੀਆਂ। ਅੱਜ ਅਸੀਂ ਪੂਰਾ ਦਿਨ ਬਿਜ਼ੀ ਰਹੇ ਤੇ ਹੁਣੇ ਹੀ ਫ੍ਰੀ ਹੋਏ ਆ।
ਹੁਣ ਚੀਕੂ ਚੀਕੂ ਨਹੀਂ ਆਇਆ,
ਤੇ ਹੁਣ ਆਪਾਂ ਇਹ ਬੱਚੇ ਆ ਗਏ ਆ ਤੇ ਮੈਂ ਬਣਾਉਂਦੀ ਪਈ ਆ ਰੋਟੀ, ਇਹ ਇਹਨਾਂ ਦੇ ਵਾਸਤੇ ਤੇ ਦਾਲ ਗਰਮ ਕਰਦੇ ਪਏ ਆ। ਤੇ ਅੱਜ ਆਪਾਂ ਦੋਵਾਂ ਨੇ ਡਰੈਸ ਇੱਕੋ ਜਿਹਾ ਪਾਇਆ। ਆਜੋ।
ਇਹਨਾਂ ਨੇ ਪਾਇਆ।
ਟਵਿੰਸ ਬਣੇ ਆ ਅੱਜ।
ਤੇ ਅੱਜ ਆਪਾਂ ਦੋਵਾਂ ਨੇ ਡਰੈਸ ਇੱਕੋ ਜਿਹੀ ਪਾਈ ਤੇ ਦੱਸਿਆ ਨੀ ਕਿੱਦਾਂ ਦੇ ਲੱਗਣੇ ਦੋਵੇਂ ਜਣੇ ਇੱਕੋ ਜਿਹੀ ਡਰੈਸ ਦੇ ਵਿੱਚ।
ये कैसे लग रहे हैं,
ਤੇ ਜਰੂਰ ਕਮੈਂਟ ਕਰਕੇ ਦੱਸਿਓ। ਮੇਰੇ ਆਟਾ ਜਿਹਾ ਲੱਗ ਗਿਆ ਥੋੜਾ, ਫੁਲਕੇ ਲਾਉਣ ਦੀ ਨਾ ਮੈਂ ਝਾੜ ਦੂੰਗੀ ਵੈਸੇ। ਤੇ ਸਾਡੇ ਨੂੰ ਦੱਸਿਓ ਵੀ ਕਿੱਦਾਂ ਦੇ ਲੱਗਣ ਦੇ।
कैसे लग रहे हम?
ਤੇ ਵਰੁਣ ਸਾਡੇ ਨੂੰ ਅੱਜ ਆਉਂਦੇ ਝਿੜਕਾਂ ਪੈ ਗਈਆਂ ਰਿਮੋਟ ਤੋਂ, ਤੇ ਅੰਦਰ
ਮੰਮਾ,
ਝਿੜਕਾਂ ਨਹੀਂ, ਰਿਮੋਟ ਤੋਂ
ਅੰਦਰ ਗਏ ਆ, ਉਹ ਜਾ ਵਿਖਾ ਕੇ ਆ ਤੇ ਉਹਨਾਂ ਨੂੰ ਗਏ ਆ।
ਝਿੜਕਾਂ ਨਹੀਂ ਪੈ ਰਹੀਆਂ, ਇਹ ਕੰਮ ਹੀ ਕਰਦੇ ਕਰਦੇ।
ਵਰੁਣ ਤਰੁਣ ਕੀ ਕਰ ਰਹੇ ਹੋ? क्या ਕਰ ਰਹੇ ਹੋ? ਹਾਂ, ਇਧਰ ਲੋਕ ਕੀ ਤਰਨਾ।
ਹਾਂਜੀ, ਅੱਜ ਆਪਾਂ ਜਾਣਾ ਸੀ ਸ਼ਹਿਰ ਨੂੰ, ਸਾਡੇ ਕੋਲ ਵੀ ਨਹੀਂ ਜਾਇਆ ਗਿਆ। ਤੇ ਹੁਣ ਅਸੀਂ ਖਾਣਾ ਖੁਣਾ ਖਵਾ ਕੇ ਇਹਨਾਂ ਨੂੰ ਟਿਊਸ਼ਨ ਭੇਜ ਕੇ ਫਿਰ ਵੇਖਾਂਗੇ, ਜੇ ਜਾਇਆ ਗਿਆ ਤੇ ਫਿਰ ਜਾਵਾਂਗੇ, ਤੇ ਫਿਰ ਸਵੇਰੇ ਜਾਣਾ ਪੈਣਾ ਸਾਨੂੰ, ਹਨਾ। ਤਾਂ ਪਰ ਕੋਸ਼ਿਸ਼ ਹੈਗੀ ਆ ਕਿ ਜਾਵਾਂਗੇ।
ਕਿਉਂ
ਤੇ ਚਲੋ ਠੀਕ ਹੈ, ਹੁਣ ਬੱਚਿਆਂ ਨੂੰ ਖਵਾ ਲਈਏ ਆਪਾਂ ਖਾਣਾ, ਤੇ ਖਾਣੇ ਤੋਂ ਬਾਅਦ ਇੱਕ ਅੱਧੀ ਰੀਲ ਰਾਲ ਬਣਾਈਏ ਜੇ ਟਾਈਮ ਲੱਗਾ ਤੇ। ਚਲੋ ਠੀਕ ਹੈ।
ਬਣਾਉਣੀ
ਜਾਣਾ।
ਤੇ ਆਪਾਂ ਅੱਜ ਰਹੇ ਪੂਰੇ ਬਿਜ਼ੀ। ਆਪਾਂ ਜਾਣਾ ਸੀ ਸ਼ਹਿਰ ਤੇ ਸਾਡੇ ਘਰ ਆ ਗਏ ਗੈਸਟ, ਉਹਨਾਂ ਨੂੰ ਚਾਹ ਪਾਣੀ ਪਿਆਇਆ ਤੇ ਚਾਹ ਪਾਣੀ ਪਿਆ ਕੇ ਹੁਣੇ ਫ੍ਰੀ ਹੋਏ ਆ ਇਹਨਾਂ ਨੂੰ। ਤੇ ਫਿਰ ਮੈਂ ਖਾਣਾ ਖੁਣਾ ਨਾਈਟ ਦਾ ਵੀ ਬਣਾ ਲਿਆ। ਤੇ ਹੁਣ ਮੈਂ ਖਾਂਦੀ ਪਈ ਸੀ ਅਮਰੂਦ।
ਵਾਹ ਵਾਹ।
ਹੂੰ ਆਪਾਂ ਪੰਜਾਬੀ ਬੰਦੇ ਆ, ਅਮਰੂਦ ਖਾਂਦੀ ਪਈ।
तो मराठी में भी बोलते हैं इसको, मराठी में क्या बोलते हैं इसको पता नहीं।
ਹਾਂ,
मराठी में भी बोलते हैं इसको पेरू, इसको बोलते हैं पेरू।
ਹੂੰ ਸੁਣ ਲਓ, ਮਰਾਠੀ ਆਇਆ ਸਾਡੇ ਘਰ ਤੇ ਬੱਚੇ ਆਪਣੇ ਇਹ ਅੱਜ ਭੁੱਖ ਹੜਤਾਲ ਤੇ ਆ ਨਿਆਣੇ। ਤੇ ਸਿੱਧੇ ਹੋ ਕੇ ਬਹਿ। ਇਹ ਨਿਆਣੇ ਹੁਣ ਸਾਡੇ ਅੱਜ ਭੁੱਖ ਹੜਤਾਲ ਤੇ ਆ। ਇਹ ਕਹਿੰਦੇ ਆਪਾਂ ਰੋਟੀ ਨਹੀਂ ਖਾਣੀ ਹੈਗੀ ਜਿੰਨ ਚਿਰ ਸਾਨੂੰ ਬਰਗਰ ਨਾ ਮਿਲੂਗਾ। ਤੇ ਟਾਈਮ ਜਿਹੜਾ ਕਿੰਨਾ ਹੋ ਗਿਆ? ਅੱਠ ਦਾ ਟਾਈਮ ਹੋ ਗਿਆ ਵਾ, ਅੱਠ ਦਾ। ਤੇ ਇਹ ਰੋਟੀ ਨਹੀਂ ਖਾਣੀ। ਇਹਨਾਂ ਨੂੰ ਅਸੀਂ ਕਹਿੰਦੇ ਖਾ ਲਓ ਰੋਟੀ, ਖਾ ਲਓ ਭਾਈ, ਖਾ ਲਓ, ਕੱਲ ਬਰਗਰ ਲਿਆ ਦਾਂਗੇ ਤੁਹਾਨੂੰ। ਕੋਈ ਮੇਰੇ ਵੱਲ ਵੇਂਦਾ ਨਹੀਂ ਜੇ, ਇਹ ਰੁੱਸੇ ਪਏ ਜੇ। ਤੇ ਮੈਂ ਇਹਨਾਂ ਨੂੰ ਹੁਣ ਮਨਾ ਮਨੂ ਲਵਾਂ ਤੇ ਵੀਡੀਓ ਨੂੰ ਕਰਦਾ ਇੱਥੇ ਐਂਡ ਹੁਣ, ਕਿਉਂਕਿ ਇਹਨਾਂ ਨੂੰ ਮਨਾਉਣਾ ਪੈਣਾ ਵਾ। ਅੱਠ ਵਜ ਗਏ, ਰੋਟੀ ਨਹੀਂ ਖਾਣ ਡੇ।
ਮੈਂ ਖਾ ਲਿਆ ਆਪਣੇ ਵੰਡੇ ਦੇ ਪੇਰੂ।
ਤੁਸੀਂ ਖਾ ਲਏ? ਇਹਨਾਂ ਨੇ ਲਏ ਆ ਖਾ ਪੇੜੂ। ਤੇ ਮੈਂ ਅਜੇ ਕੱਪੜੇ ਪ੍ਰੈਸ ਕਰਨੇ, ਕੱਪੜਿਆਂ ਦਾ ਮੇਰਾ ਢੇਰ ਪਿਆ ਜੇ, ਆ ਵੇਖੋ, ਸਾਰਾ ਕੱਪੜਾ ਮੈਂ ਪ੍ਰੈਸ ਕਰਨਾ ਜੇ। ਹੂੰ ਹੁਣੀ ਕਰ ਲੈਣਾ ਮੈਂ। ਤੇ ਬਾਕੀ ਕੱਪੜੇ ਕੁਪੜੇ ਧੋਤੇ ਸੀ, ਉਹ ਮੈਂ ਕਰਦੇ।
ਆ ਜਾਓ।
ਤੇ ਅੱਜ ਅੱਜ ਸਾਡੇ ਨਿਆਣਿਆਂ ਨੇ ਕੰਪਿਊਟਰ ਵੀ ਨਹੀਂ ਹੈ,
ਜਾਣੇ ਨਹੀਂ ਟੁੱਟਦੇ ਕੋਈ
ਕੰਪਿਊਟਰ ਤੇ ਵੀ ਨਹੀਂ ਬੈਠਾ ਕੋਈ ਅੱਜ। ਨਹੀਂ ਤੇ ਕੰਪਿਊਟਰ ਸਾਡੇ ਨਹੀਂ ਗੁੱਸੇ ਜੀ ਹੈ, ਕੰਪਿਊਟਰ 'ਤੇ ਨਹੀਂ ਬੈਠੇ, ਕੰਪਿਊਟਰ ਤੇ ਵੇਲੇ ਬੈਠੇ।
ਦੂਸਰੇ ਚ ਬੈਠੇ।
ਮੇਰਾ ਹੁਣ ਵੀਡੀਓ ਬਣਾਈ, ਮੇਰੇ ਵਾਲ ਵੇਂਦੇ ਤੱਕ ਨਹੀਂ ਆ।
ਹਾਂ, ਅਰੇ ਓਏ ਪੁੱਤੂ, ਕੰਪਿਊਟਰ ਤੇ ਨਹੀਂ ਬੈਠੇ ਅੱਜ ਕੋਈ
ਹੂੰ ਵਲੌਗ ਨੂੰ ਆਪਾਂ ਐਂਡ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜਿਹੜੇ ਸਾਡੇ ਵੀਡੀਓ ਵੇਖਦੇ ਆ, ਤੇ ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਹੈ
ਤੁਹਾਡਾ ਦਿਲ ਤੋਂ ਧੰਨਵਾਦ ਹੈ ਸਾਰਿਆਂ ਨੂੰ। ਮੇਰੇ ਵੱਲੋਂ ਗੁੱਡ ਨਾਈਟ ਜੀ।
ਕੰਪਿਊਟਰ ਤੇ ਨਹੀਂ ਬੈਠੇ ਪੁੱਤੂ।